ਅ, ਨਮਸਕਾਰ ਦੋਸਤੋ, ਦਾ ਇਨਫੋਰਮੇਸ਼ਨ ਤੇ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ ਤੇ ਮੈਂ ਤੁਹਾਨੂੰ ਲੈ ਕੇ ਆਇਆ ਅ, Fazilka ਦੇ ਅ, ਬਿਜਲੀ ਅ, ਘਰ, ਜਿੱਥੇ ਕਿ ਮੁਲਾਜ਼ਮਾਂ ਨੇ ਧਰਨਾ ਲਗਾਇਆ ਹੋਇਆ ਹੈ Fazilka ਐਕਸੀਅਨ ਦੇ ਖਿਲਾਫ। ਮੁੱਦਾ ਹੈਗਾ ਹੈ ਕਿ ਪਰਾਲੀ 'ਚ ਜਿਹੜੀਆਂ ਗੈਰ ਅ, ਵਿਭਾਗੀय ਡਿਊਟੀਆਂ ਲੱਗੀਆਂ ਨੇ, ਉਹਦੇ ਤਹਿਤ ਇਹ ਧਰਨਾ ਲਗਾਇਆ ਗਿਆ ਹੈ। ਗੱਲਬਾਤ ਕਰਦੇ ਹਾਂ। ਸਰ, ਸ਼ੁਭ ਨਾਮ ਤੁਹਾਡਾ?
ਮਲਕੀਤ ਸਿੰਘ, ਕਨਵੀਨਰ, ਸਾਂਝਾ ਬਿਜਲੀ ਮੁਲਾਜ਼ਮ ਫਰੰਟ ਫਾਈਲ।
ਸਰ, ਪਿਛਲੇ ਦਿਨੋਂ ਵੀ ਧਰਨਾ ਲੱਗਿਆ ਸੀਗਾ ਇਸੇ ਮੁੱਦੇ ਨੂੰ ਲੈ ਕੇ ਤੇ ਇਹ ਮਸਲਾ ਹੱਲ ਨਹੀਂ ਹੋਇਆ ਸਰ?
ਨਹੀਂ ਹੋਇਆ ਜੀ ਅਜੇ ਤੱਕ ਮੱਲ ਦਾ ਹੱਲ।
ਕੀ ਮਸਲਾ ਕੀ ਹੈ ਸਰ ਇਹ?
ਸਾਡੀਆਂ ਨੇ ਜੀ ਜਿਹੜੇ ਟੈਕਨੀਕਲ ਕਮੀ ਨੇ ਇਹ ਇਹਨਾਂ ਦੀ ਡਿਊਟੀਆਂ ਜਿਹੜੀਆਂ ਹੈ, ਉਹ ਲਗਾ ਦਿੱਤੀਆਂ ਗਈਆਂ ਹੈ, ਜਿਹੜੇ ਪਰਾਲੀ ਨੂੰ ਸਾੜ ਨਾ ਸਾੜਨ ਦੀ ਰੋਕਥਾਮ ਵਾਸਤੇ, ਜਿਹਦੇ ਵਿੱਚ ਅਸੀਂ ਬਿਜਲੀ ਰੋਡ ਦੇ ਜਿੰਨੇ ਵੀ ਮੁਲਾਜ਼ਮ ਆ, ਉਹ ਸਾਰੇ ਕ੍ਰਿਟੀਕਲ ਦੇ ਵਿੱਚ ਆਉਂਦੇ ਆ।
ਹਾਂਜੀ। ਜੀ। ਹਾਂਜੀ।
ਤੇ ਉਹਦੇ ਵਿੱਚ ਇਹਨਾਂ ਨੇ ਸਾਡੀਆਂ ਜਿਹੜੀਆਂ ਡਿਊਟੀਆਂ ਲਗਾਈਆਂ ਗਈਆਂ, ਉਹ ਅਜੇ ਤੱਕ ਨਹੀਂ ਕੱਟੀਆਂ ਜਾ ਰਹੀਆਂ।
ਜੀ। ਜੀ।
ਉਹਦੇ ਸਬੰਧ ਵਿੱਚ ਅਸੀਂ ਚੌਵੀ ਨੌ ਦਾ ਜਿਹੜਾ ਧਰਨਾ ਦਿੱਤਾ ਸੀ, ਅੱਜ ਅਸੀਂ ਫਿਰ ਦੁਬਾਰਾ ਜਿਹੜਾ ਹੈ ਉਹ ਤੇ ਤੀਹ ਨੌ ਦਾ ਧਰਨਾ।
ਜੀ। ਸਰ, ਚੌਵੀ ਨੌ ਨੂੰ ਵੀ ਤੁਸੀਂ ਮੇਰੇ ਖਿਆਲ ਨਾਲ ਮੰਗ ਪੱਤਰ ਦਿੱਤਾ ਸੀ। ਜਦੋਂ ਮੈਂ ਬਾਈਟ ਕਰਨ ਆਇਆ ਸੀ, ਤੁਸੀਂ ਦੱਸਿਆ ਸੀਗਾ ਵੀ ਸਾਨੂੰ ਆਸ਼ਵਾਸਨ ਮਿਲਿਆ ਵੀ ਕੋਈ ਹੱਲ ਕਰਾਂਗੇ।
ਹਾਂਜੀ, ਪਰ ਨਹੀਂ, ਅਜੇ ਤੱਕ ਕੋਈ ਉਹ ਸਾਡੀਆਂ ਡਿਊਟੀਆਂ ਨਹੀਂ ਕੱਟੀਆਂ ਗਈਆਂ, ਕਿਉਂਕਿ ਜਿਹੜਾ ਸਾਡੀਆਂ ਡਿਊਟੀਆਂ ਹੈ, ਉਹ ਬਿਲਕੁਲ ਅ, ਜਿਹੜਾ ਸਾਡਾ ਐਮਰਜੈਂਸੀ ਡਿਊ ਸੇਵਾਵਾਂ ਦੇ ਵਿੱਚ ਆਉਂਦੀਆਂ, ਤੇ ਜਿਸ ਕਰਕੇ ਅਸੀਂ ਦੋ ਪਾਸੇ ਜਿਹੜੀ ਡਿਊਟੀ ਕਰਨ ਤੋਂ ਅਸਮਰੱਥ ਆ ਸਾਡੇ।
ਹਾਂਜੀ। ਜੀ। ਅ, ਕਿੰਨੇ ਮੁਲਾਜ਼ਮਾਂ ਦੀ ਸਰ ਡਿਊਟੀ ਲੱਗੀ ਹੈ ਆਪਣੇ Fazilka ਡਿਵੀਜ਼ਨ ਚੋਂ?
ਇਹ ਤਕਰੀਬਨ ਜੀ ਪਹਿਲਾਂ ਤਾਂ ਚਾਲੀ ਕੁ ਦੀ ਸੀ, ਪਰ ਜਿਹੜੀ ਉਸ ਤੋਂ ਬਾਅਦ ਇੱਕ ਲਿਸਟ ਆਈ, ਉਹਦੇ ਵਿੱਚ ਚਾਰ ਪੰਜ ਮੁਲਾਜ਼ਮ ਹੋਰ ਵਧਾ ਦਿੱਤੇ ਗਏ ਆ।
ਹਾਂਜੀ। ਅੱਛਾ ਅੱਛਾ ਜੀ, ਹੋਰ ਵਧਾ ਤੇ ਗਏ ਨੇ
ਹਾਂਜੀ ਹਾਂਜੀ, ਕੱਟਣ ਦੀ ਜਗ੍ਹਾ ਹੋਰ ਵਧਾਏ ਗਏ ਆ।
ਜੀ। ਸ਼ੁਭ ਨਾਮ ਸਰ ਤੁਹਾਡਾ?
ਓਮ ਪ੍ਰਕਾਸ਼, ਸਟੇਟ ਕਮੇਟੀ ਆਗੂ ਜੀ।
ਹਾਂਜੀ ਸਰ, ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਮੁਲਾਜ਼ਮਾਂ ਦੀ ਚਾਲੀ ਦੀ ਡਿਊਟੀ ਲੱਗੀ ਹੋਈ ਸੀਗੀ, ਧਰਨਾ ਚੌਵੀ ਨੂੰ ਦਿੱਤਾ ਗਿਆ ਤੇ ਉਸ ਤੋਂ ਬਾਅਦ ਡਿਊਟੀਆਂ ਕੱਟਣ ਦੀ ਬਜਾਏ ਹੋਰ ਲਗਾਤਾ ਗਿਆ। ਤੁਹਾਡਾ ਅ, ਇਹ ਸੰਘਰਸ਼ ਕਿਸ ਤਰ੍ਹਾਂ ਚੱਲੇਗਾ ਸਰ ਇਸ ਤਰ੍ਹਾਂ?
ਸਰ, ਜਿਸ ਤਰ੍ਹਾਂ ਸਾਥੀ ਜੀ ਨੇ ਪਹਿਲਾਂ ਵੀ ਦੱਸਿਆ ਜੀ, ਚੌਵੀ ਤੋਂ ਬਾਅਦ ਐਕਸੀਅਨ ਨੇ ਪੱਚੀ ਨੌ ਨੂੰ ਸਾਨੂੰ ਜਥੇਬੰਦੀ ਨੂੰ ਮੀਟਿੰਗ ਦਿੱਤੀ ਸੀ।
ਹਾਂਜੀ।
ਲਗਭਗ ਦੋ ਘੰਟੇ ਮੀਟਿੰਗ ਚੱਲੀ ਸੀ, ਪਰ ਕਿਸੇ ਵੀ ਰਿਜ਼ਲਟ ਤੇ ਮਤਲਬ ਮੀਟਿੰਗ ਬੇਸਿੱਟਾ ਜਿਹੜੀ ਸੀ, ਸਾਨੂੰ ਵਾਕਆਊਟ ਕਰਨਾ ਪਿਆ, ਕਿਉਂਕਿ ਅਫਸਰ ਆਪਦੀ ਉਸੇ ਗੱਲ ਤੇ ਅੜਿਆ ਸੀ ਵੀ ਡਿਊਟੀਆਂ ਡੀਸੀ ਸਾਹਿਬ ਨੇ ਲਗਾਈਆਂ।
ਜੀ।
ਅਸੀਂ ਵਾਰ-ਵਾਰ ਇਹ ਗੱਲ ਕਹਿੰਦੇ ਸੀ, ਡੀਸੀ ਸਾਹਿਬ ਨੇ ਜਿਹੜੀਆਂ ਲਿਸਟਾਂ ਨੂੰ ਐਕਸੀਅਨ Fazilka ਦੇ ਵੱਲੋਂ ਗੁਪਤ ਤੌਰ ਤੇ ਜਿਹੜਾ ਪੰਜ ਚੌਵੀ ਦੇ ਪੰਜ ਪੱਚੀ ਦੇ ਵਿੱਚ ਗੁਪਤ ਤੌਰ ਤੇ ਲਿਸਟ ਡੀਸੀ ਦਫ਼ਤਰ Fazilka ਨੂੰ ਭੇਜੀ ਗਈ ਸੀ, ਉਸੇ ਤਹਿਤ ਹੀ ਅਠਾਰਾਂ ਅੱਠ ਚੌਵੀ ਅਠਾਰਾਂ ਅੱਠ ਪੱਚੀ ਨੂੰ ਜਿਹੜੇ ਸਾਡੇ ਕਰਮਚਾਰੀ ਦੇ ਡਿਊਟੀਆਂ ਲੱਗੀਆਂ ਨੇ। ਜਿਸ ਸਬੰਧ ਦੇ ਵਿੱਚ ਪੰਜਾਬ ਸਰਕਾਰ ਨੇ ਵੀ ਇੱਕੀ ਅਕਤੂਬਰ ਵੀਹ ਸੌ ਚੌਵੀ ਨੂੰ ਪੱਤਰ ਜਾਰੀ ਕੀਤਾ ਸੀ ਕਿ ਕ੍ਰਿਟੀਕਲ ਸਟਾਫ ਨੂੰ ਇਹਨਾਂ ਐਮਰਜੈਂਸੀ ਡਿਊਟੀਆਂ ਤੋਂ ਛੂਟ ਦਿੱਤੀ ਜਾ ਸਕਦੀ ਹੈ। ਪੰਜਾਬ ਸਰਕਾਰ ਔਰ ਪਾਵਰ ਸੈਕਟਰੀ ਪੰਜਾਬ ਸਰਕਾਰ ਦੇ ਪੱਤਰ ਜਿਹੜਾ ਕਿ ਅਸੀਂ ਤੁਹਾਨੂੰ ਪ੍ਰੈਸ ਨੂੰ ਵੀ ਅਸੀਂ ਦੇ ਸਕਦੇ ਹਾਂ, ਹੁਣ ਵੀ ਉਹਦੀ ਕਾਪੀ ਸਾਡੇ ਕੋਲ ਹੈ।
ਉਹ ਮਤਲਬ ਸੀਨੀਅਰ ਅਧਿਕਾਰੀਆਂ ਦੇ ਹੁਕਮ ਨੂੰ, ਪੰਜਾਬ ਸਰਕਾਰ ਦੇ ਹੁਕਮ ਨੂੰ ਜਿਹੜਾ ਐਕਸ਼ਨ ਫਾਜ਼ਿਲਕਾ ਉਹ ਨਹੀਂ ਮੰਨਣ ਡਿਆ। ਉਹਦੇ ਵਿੱਚ ਸਪਸ਼ਟ ਲਿਖਿਆ ਵੀ ਕਲੀਟੀਕਲ ਕਰਮਚਾਰੀਆਂ ਨੂੰ ਜਿਹੜੇ ਐਮਰਜੈਂਸੀ ਵਿਭਾਗ ਗੈਰ ਵਿਭਾਗੀ ਡਿਊਟੀਆਂ ਤੋਂ ਉਹ ਸਪਸ਼ਟ ਲਿਖਿਆ ਵੀ ਛੂਟ ਦਿੱਤੀ ਜਾ ਸਕਦੀ ਹੈ।
ਜੀ ਸਰ, ਹੁਣ ਅ, ਡਿਊਟੀਆਂ ਕੱਟਣ ਦੀ ਬਜਾਏ ਮੁਲਾਜ਼ਮਾਂ ਦੀ ਹੋਰ ਡਿਊਟੀਆਂ ਲੱਗ ਰਹੀਆਂ ਨੇ, ਫਿਰ EMPLOYEES federation ਜੋ ਵੀ ਤੁਹਾਡਾ ਹੈਗਾ ਸਾਂਝਾ ਮੁਲਾਜ਼ਮ, ਹਾਂਜੀ, ਇਹਦਾ ਕੀ ਹੈ, ਅਗਲਾ ਐਕਸ਼ਨ ਕੀ ਰਹੇਗਾ ਜੀ?
ਹਾਂਜੀ, ਸਾਂਝਾ ਬਿਜਲੀ ਮੁਲਾਜ਼ਮ ਫਰੰਟ। ਅਗਲਾ ਐਕਸ਼ਨ ਸਰ, ਅੱਜ ਦੇ ਰੋਸ ਧਰਨੇ ਤੋਂ ਬਾਅਦ ਅਸੀਂ ਪੀਐਸਈਬੀ EMPLOYEE joint form ਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਮੰਡਲ ਫਾਜ਼ਿਲਕਾ ਦੀ ਜਿਹੜੀ ਮੀਟਿੰਗ ਕਰਾਂਗੇ, ਉਸ ਮੀਟਿੰਗ ਦੇ ਵਿੱਚ ਜੋ ਵੀ ਸੰਘਰਸ਼ ਪ੍ਰੋਗਰਾਮ ਸਾਰੇ ਸਾਥੀਆਂ ਦੀ ਸਹਿਮਤੀ ਦੇ ਨਾਲ ਜੋ ਵੀ ਅਗਲਾ ਸੰਘਰਸ਼ ਦਾ ਪ੍ਰੋਗਰਾਮ, ਤਿੱਖਾ ਸੰਘਰਸ਼ ਦਾ ਪ੍ਰੋਗਰਾਮ ਜਿਹੜਾ ਉਹ ਉਲੀਕਿਆ ਜਾਏਗਾ, ਪਰ ਅੱਜ ਦੇ ਧਰਨੇ ਤੋਂ ਬਾਅਦ ਮੀਟਿੰਗ ਕਰਕੇ ਉਹਦੇ ਵਿੱਚ ਪ੍ਰੋਗਰਾਮ ਲਿਖਿਆ ਜਾਏਗਾ।
ਠੀਕ ਹੈ ਜੀ, ਧੰਨਵਾਦ।